ਆਬੋ ਸਾਹਮਣੇ, ਆਬੋ ਸਾਹਮਣੇ, ਆਬੋ ਸਾਹਮਣੇ, ਆਬੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਕਾਲੀ ਦੀਵੇ! ਹਾਏ ਹਾਏ ਬੇ ਤਾਰੀ, ਤੂੰ ਬੇ ਤੂੰ ਤਾਂ ਕੰਧਾਂ ਟੱਪਣ ਲੱਗਿਆ ਜਮਾਂ ਹੀ ਨਹੀਂ ਦੇਖਦਾ ਹੈਗਾ। ਬੇ ਚੰਦਰਿਆ, ਕਿਸੇ ਦਿਨ ਆਪ ਮਰੇਗਾ, ਨਾਲੇ ਮੈਨੂੰ ਮਰਵਾਏਗਾ। ਬੇ ਤੇਰੇ ਲੱਗਦਾ ਕਿਸੇ ਦਿਨ ਤੇਰੀਆਂ ਲੱਤਾਂ ਤੋੜ ਦੂਗਾ।
ਉਹ ਤਾਰੀ ਬਾਲ ਦੂਗਾ, ਬਾਲ ਦੂਗਾ ਦੀਵੇ ਨੀ ਹਨੇਰਿਆਂ ਦੇ ਵਿੱਚ ਤਾਰੀ ਬਾਲ ਦੂਗਾ। ਉਹ ਤੇਰੇ ਨਾਲ ਯਾਰੀ ਲਾਈ ਆ, ਕੋਈ ਛੋਲਿਆਂ ਦਾ ਵੱਢ ਨਹੀਂ। ਨਾਲੇ ਤੂੰ ਰਾਜੀ, ਨਾਲੇ ਮੈਂ ਰਾਜੀ। ਬਾਂਸਾ ਕੀ ਕਰ ਲੂ, ਲੱਤਾਂ ਤੜਵਾ ਦੂੰ ਕਿਸੇ ਦਿਨ।
ਵੇ ਤੇਰੇ ਦੀਵੇ ਦੂਵੇ ਚ ਤਾਂ ਉਹਨੇ ਉੱਧਰ ਬੁਝਾ ਦੇਣੇ ਸੀ ਜੇ ਤੂੰ ਨਾ ਭੱਜਦਾ।
ਉਹ ਪਿੰਕੀ, ਉਹਦੇ ਤਾਂ ਇਕੱਠ ਵਾਲਾ ਤੀ, ਤਾਂ ਕਰਕੇ ਭੱਜਣਾ ਪੈ ਗਿਆ। ਊਂ ਆਪਾਂ ਕਦੇ ਪੈਰ ਨਹੀਂ ਪਿੱਛੇ ਹਟਾਇਆ।
ਭੱਜਣਾ ਤਾਂ ਤੈਨੂੰ ਅੱਜ ਵੀ ਪੈਣਾ ਤਾਰੀ, ਤੇਰੇ ਸਿਰ ਤੇ ਮੌਤ ਮੰਡਰਾ ਰਹੀ ਹੈ ਚੰਦਰਿਆ। ਜੇ ਭੱਜ ਹੁੰਦਾ ਤਾਂ ਭੱਜ ਲੈ, ਤੇਰਾ ਲੱਗਦਾ ਕੁਛ ਆ ਗਿਆ।
ਉਹ ਮੈਂ ਮੂੰਹ ਨਹੀਂ ਭੱਜਦਾ, ਭੱਜਣਾ ਤਾਂ ਉਹਨੂੰ ਪਊ। ਉਹਦੇ ਮਾਰ ਮਾਰ ਮੁੱਕੀਆਂ ਸਾਲੇ ਦੇ ਨੀਲ ਪਾ ਦਿੰਦਾ। ਹਾਂ, ਉਹ ਤਾਂ ਇੱਕ ਤੇਰੇ ਕਰਕੇ ਛੱਡਤਾ। ਆ ਪਿੰਕੋ, ਨਾਲੇ ਦੂਰ ਜੇ ਹੋ ਕੇ ਨਾ ਬੈਠ, ਆ ਜਾ ਲਵੇ, ਆ ਜਾ, ਆ ਜਾ। ਓਏ ਆ ਡਾਂ ਕਿੱਥੋਂ ਆ ਗਈ? ਆ ਤੁਹਾਡੀ ਭੈਣ।
ਖੜ ਜਾ, ਤੇਰੀ ਲੈ ਲਾ ਭੈਣ ਨਾ, ਫੇਰ ਕਹੇਗਾ ਬੰਸੇ ਨੇ ਤਾਰੀ ਮਾਰਦਾ।
ਬੇ ਮੇਰੇ ਮੂੰਹ ਵੱਲ ਕੀ ਦੇਖੀ ਜਾਣਾ ਕੰਜਰਾ, ਜਾ ਕੇ ਫੜ ਲੈ ਭੈਣ ਦੇ ਖਸਮ ਨੂੰ।
ਬਾਈ ਜੀ, ਆਹ ਗਹਾਰੇ ਤੇ ਲੁਕਿਆ, ਮਾਰੋ ਡਾਂਗਾਂ।
ਨਿਕਲ ਸਾਲਿਆ ਬਾਹਰ, ਕਰਾਂ ਤੇਰੇ ਟੱਕਰੇ। ਹੂੰ, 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 ਹੂੰ। ਮਰ ਗਿਆ ਨਾ ਸਾਲਾ, ਅੰਦਰ ਸੱਪ ਬੈਠਾ ਹੋਣਾ, ਲੜ ਗਿਆ ਹੋਣਾ ਸਾਲੇ। ਆ ਚਲੀਏ, ਚਲੋ।
ਸ਼ੁਕਰ ਆ ਰੱਬਾ, ਅੱਜ ਤਾਂ ਇਹ ਬਚਾ ਲਿਆ, ਨਹੀਂ ਤਾਂ ਮੇਰੀ ਹਾਲਤ ਅੱਗ ਹਾਰੇ ਵਰਗੀ ਹੋਣੀ ਸੀ। ਓਏ ਗਹਾਰਿਆ, ਓਏ ਗਹਾਰਿਆ, ਸਹੁੰ ਲੱਗੇ ਤੇਰੀ ਆ ਪਾਥੀ ਦੀ, ਜੇ ਅੱਜ ਤੋਂ ਬਾਅਦ ਕਿਸੇ ਸਾਹ ਕਰਿਆੜ ਕਿੰਨੀ ਘੈਂਟ ਰਨ ਲਈ ਫਿਰਦਾ। ਤਾਰੀ ਬਾਹਲ ਦੂਗਾ।
ਪਿੰਕੀ,
ਭੌਂਕ।
ਓਏ ਅਸੀਂ ਅੱਜ ਮੇਲੇ ਤੇ ਚੱਲੇ ਆਂ, ਦਿਨ ਛਿਪੇ ਆਵਾਂਗੇ।
ਚੰਗਾ ਚੰਗਾ, ਮੈਂ ਤਾਂ ਕਹਿੰਦੀ ਹਾਂ ਮੁੜੇ ਹੀ ਨਾ।
ਲੈ ਵੀਰਿਆ, ਇਹ ਰੰਨ ਤਾਰੀ ਨੂੰ ਲਾਜ਼ਮੀ ਸੱਦੂਗੀ, ਤੇ ਜੇ ਸਾਲਾ ਉਹ ਅੱਜ ਆ ਗਿਆ ਨਾ, ਉਹਦੇ ਡੱਕਰੇ ਕਰਕੇ ਜੇ ਟੱਟੀ 'ਚ ਨਾ ਨਾ ਸਿੱਟੇ ਤਾਂ ਮੈਨੂੰ ਬੰਸਾ ਕਮਲਾ ਨਾ ਜਾਣੀ।
ਹਾਏ ਹਾਏ ਬੇ ਤਾਰੀ, ਆ ਤੂੰ ਕੀ ਹਾਲ ਬਣਾ ਰੱਖਿਆ ਵੇ? ਚੰਗਾ ਹੋਇਆ ਤੂੰ ਉਦੋਂ ਇੱਥੋਂ ਭੱਜ ਗਿਆ, ਨਹੀਂ ਤਾਂ ਉਹਨੇ ਤੈਨੂੰ ਮਾਰ ਕੇ ਇੱਥੇ ਹੀ ਦੱਬ ਦੇਣਾ ਸੀ। ਮੈਂ ਵੀ ਝੂਠ ਬੋਲ ਕੇ ਬਚੀ ਐ, ਨਹੀਂ ਤਾਂ ਰੁੱਝ ਜਾਣੇ ਨੇ ਮੇਰੀਆਂ ਵੀ ਹੱਡੀਆਂ ਤੋੜ ਦੇਣੀਆਂ ਸੀ।
ਉਹ ਪਿੰਕੀ, ਤੈਨੂੰ ਮੈਂ ਕੀ ਦੱਸਾਂ, ਸਾਲੇ ਬਾਂਸੇ ਨੇ ਮੇਰਾ ਤਾਂ ਜੀਣਾ ਹੀ ਹਰਾਮ ਕਰਿਆ ਪਿਆ। ਮੇਰਾ ਤਾਂ ਜੀ ਕਰਦਾ ਸੁੱਤੇ ਪਏ ਦੇ ਨਾਸਾਂ 'ਚ ਪੈਟਰੋਲ ਪਾ ਦਾਂ।
ਚੱਲ ਛੱਡ ਪਰਾਂ ਇਹਨਾਂ ਗੱਲਾਂ ਨੂੰ, ਇੰਨੀ ਕੁੱਤੇ ਖਾਣੀ ਤਾਂ ਆਸ਼ਕਾਂ ਨਾਲ ਹੁੰਦੀ ਓ ਰਹਿੰਦੀ ਐ। ਨਾਲੇ ਮੈਂ ਤੇਰੇ ਵਾਸਤੇ ਬਦਾਮਾਂ ਵਾਲੀ ਖੀਰ ਬਣਾਈ ਐ, ਖਾਵੇਂਗਾ?
ਚੱਲ ਦੇਖ।
ਬਾਈ ਉਹ ਬੈਠਾ, ਤੈਨੂੰ ਤਾਂ ਬਾਈ ਕਦੇ ਫੋਕਾ ਪਾਣੀ ਨਹੀਂ ਪੁੱਛਿਆ, ਉਧਰ ਕਾਜੂ ਬਦਾਮਾਂ ਵਾਲੀਆਂ ਖੀਰਾਂ ਚੱਲ ਰਹੀਆਂ। ਹਾਏ ਆਪਾਂ ਤਾਂ ਲੁੱਟੇ ਗਏ ਵੀਰੇ।
ਸਾਲਿਆ ਤੂੰ ਕਾਹਦਾ ਲੁੱਟਿਆ ਗਿਆ? ਤੀਵੀਂ ਮੇਰੀ ਕਿ ਮੈਂ ਲੁੱਟਿਆ ਗਿਆ? ਮੈਨੂੰ ਦੇਖਣ ਦੇ। ਹੇ ਬੰਸਿਆ, ਆਹ ਸੀਨ ਵੇਖਣ ਤੋਂ ਪਹਿਲਾਂ ਤੂੰ ਮਰ ਕਿਉਂ ਨਾ ਗਿਆ?
ਬੇ ਤਾਰੀ, ਜਾ ਭੱਜ ਇੱਥੋਂ, ਲੱਗਦਾ ਤੇਰੇ ਖਸਮ ਆ ਗਏ।
ਮੈਂ ਮੂੰਹ ਨਹੀਂ ਭੱਜਦਾ।
ਮੈਂ ਕਹਿੰਦੀ ਹਾਂ ਜਾ ਭੱਜ ਇੱਥੋਂ।
ਬਸ ਬਸ, ਮੇਰੇ ਸਬਰ ਦਾ ਬੰਨ ਟੁੱਟ ਗਿਆ। ਜੇ ਤੇਰੇ ਟੱਕਰੇ ਨਾ ਨਾ ਕੀਤੇ ਤਾਂ ਮੈਨੂੰ ਬੰਸਾ ਕਮਲਾ ਨਾ ਜਾਣੀ। ਵੀਰਿਆ ਚੱਕਲਾ ਸਾਲੇ ਨੂੰ। ਖੜ ਜਾ ਮੇਰਿਆ ਸਾਲਿਆ,
ਤੈਨੂੰ ਮੈਂ ਖਵਾਉਣਾ ਬਦਾਮਾਂ ਵਾਲੀਆਂ ਖੀਰਾਂ।
ਓਏ ਖੀਰ ਤਾਂ ਮੈਂ ਖਾ ਲਈ।
ਹਾਂ ਲਿਆ ਕਰਾਂ ਡੱਕਰੇ ਹਰਾਮਜ਼ਾਦੇ ਦੇ।
ਡੱਕਰੇ? ਕਿਹੜਾ ਹਰਾਮਜ਼ਾਦਾ? ਕਿੱਥੇ ਐ? ਕੌਣ?
ਜਿਹਦੇ ਨਾਲ ਖੰਡ ਕੇ ਹੋਈ ਜਾਂਦੀ ਸੀ ਉਹ।
ਲੈ ਦੱਸ ਹੈ ਭਲਾ ਮੈਂ ਕਿਹਦੇ ਨਾਲ ਖੰਡ ਕਿਉਂ ਹੋਣਾ? ਆ ਦੇਖ ਲਾ ਮਾਈ, ਆ ਦੇਖ ਲਾ, ਤੇਰਾ ਸਹੇੜਿਆ ਹੋਇਆ ਕੰਜਰ ਕਿਵੇਂ ਮੇਰੇ ਤੇ ਸ਼ੱਕ ਕਰਦਾ ਏ। ਕਿ ਤੂੰ ਆ ਜਾ ਬਾਬਲਾ ਵੇ, ਦੁੱਖੜੇ ਸੁਣ ਲੈ ਧੀ ਦੇ ਆ ਕੇ।
ਭਰਜਾਈ ਫੁੱਦੂ ਕਿਸੇ ਹੋਰ ਦਾ ਬਣਾਈ, ਇਹਨਾਂ ਅੱਖਾਂ ਨਾਲ ਦੇਖਿਆ ਤੈਨੂੰ ਮੈਂ, ਉਹ ਤਾਰੀ ਨਾਲ ਖੰਡ ਘਿਓ ਹੁੰਦੀ ਨੂੰ। ਹਾਂ
ਜਾ ਜਾਵੇ, ਜਾ ਕੇ ਆਪਣੀਆਂ ਅੱਖਾਂ ਦਾ ਇਲਾਜ ਕਰਾ। ਹੈ ਆ ਦੇਖ ਲਓ, ਭਲਾਈ ਦਾ ਤਾਂ ਜ਼ਮਾਨਾ ਹੀ ਨਹੀਂ ਰਿਹਾ। ਇੰਨਾ ਕੁ ਹੁੰਦਾ ਸੀ, ਇਹਨਾਂ ਹੱਥਾਂ ਨਾਲ ਪਾਲ ਪੋਸ ਕੇ ਐਡਾ ਕੀਤਾ। ਆ ਦੇਖੋ ਜੀ, ਐਡੇ ਐਡੇ ਇਲਜ਼ਾਮ ਲਾਉਂਦਾ।
ਤੂੰ ਮੈਨੂੰ ਜੀ ਨਾ ਕਹਿ, ਮੈਂ ਸੜ ਕੇ ਕੋਲੇ ਹੋਇਆ ਪਿਆ। ਜੇ ਤੂੰ ਸੱਚੀ ਹੈ ਤਾਂ ਮੇਰੀ ਸਹੁੰ ਖਾ।
ਚੱਲ ਦੇਖ ਖੜਿਆ, ਜੇ ਮੈਂ ਝੂਠ ਬੋਲਾਂ ਤਾਂ ਮੈਂ ਰੰਡੀ ਹੋਵਾਂ, ਜੇ ਤੂੰ ਝੂਠ ਬੋਲੇ ਨਾ ਤਾਂ ਰੱਬ ਤੈਨੂੰ ਚੱਕੇ।
ਠੀਕ ਹੈ, ਠੀਕ ਹੈ।
ਵੀਰਿਆ ਯਾਰ, ਤੇਰੀ ਭਾਬੀ ਝੂਠ ਤਾਂ ਨਹੀਂ ਬੋਲਦੀ, ਫਿਰ ਵੀ ਬੰਸੇ ਕਮਲੇ ਨੂੰ ਸੱਚ ਝੂਠ ਤਾਂ ਕੱਢਣਾ ਹੀ ਪੈਣਾ। ਆਪਾਂ ਐਂ ਕਰਦੇ ਆਂ, ਬਾਬੇ ਦੇ ਚੱਲਦੇ ਆਂ।
ਇਹ ਚੁਚਮਾ, ਉਰੇ ਕੀ ਅੰਬ ਪੜਦੀਆਂ ਹੈ? ਤੈਨੂੰ ਕਿੰਨੀ ਵਾਰੀ ਕਿਹਾ ਬੀਚ ਨਾ ਖੜਿਆ ਕਰ, ਪਿੰਡ 'ਚ ਬੈਰ ਪਵਾ ਦੇਗੀ ਮੇਰਾ ਕਿਸੇ ਨਾਲ।
ਵੇ ਲਾਲਾ, ਸ਼ੱਕ ਦੀ ਵੀ ਕੋਈ ਹੱਦ ਹੁੰਦੀ ਹੈ। ਜੇ ਤੇਰਾ ਬੱਸ ਚੱਲੇ ਨਾ, ਤੂੰ ਮੈਨੂੰ ਡੱਬੇ 'ਚ ਬੰਦ ਕਰ ਦੇਵੇਂ। ਕੀ ਵੇਖ ਲਿਆ ਤੂੰ ਮੇਰਾ ਇਹੋ ਜਿਹਾ?
ਓਹੋ, ਜਮਾਨਾ ਖਰਾਬ ਹੈ ਕਮਲੀਏ, ਤਾਂ ਕਹਿਣਾ ਬੀਚ ਪਿੰਡ ਦੇ ਮੁੰਡੇ ਹੱਲ ਹੱਲ ਕਰਦੇ ਫਿਰਦੇ ਆ। ਹੂੰ? ਤੂੰ ਨਾ ਮੈਨੂੰ ਦੋ ਪਰਾਂਠੀਆਂ ਲਾ ਦੇ, ਮੈਂ ਜੀਤ ਕੇ ਜਾਣਾ ਛਾਬ ਕਰਨ। ਹਾਂ।
ਮੈਥੋਂ ਨਹੀਂ ਲੱਥਦੇ ਤੇਰੇ ਗੁਲਗੁਲੇ, ਉਹਨਾਂ ਦੇ ਹੀ ਖਾ ਲਈ ਜਾ ਕੇ। ਹਾਂ।
ਓਹੋ, ਗੁੱਸੇ ਕਾਹਤੋਂ ਹੁੰਨੀ ਆ ਮੇਰੀ ਕੰਡ? ਬੰਦਾ ਮੈਂ ਬਹੁਤ ਨਰਮ ਆ, ਚਬਾਈ ਗਰਮ ਹੈ ਮੇਰਾ।
ਵੇ ਤਾਈ ਤਾਂ ਕਹਿੰਨੀ ਆ, ਇਲਾਜ ਕਰਾ ਲੈ ਕਿਤੋਂ ਆਪਣਾ।
ਓ ਚੁਚਮਾ, ਗੱਲ ਕਹਾਂ ਤੈਨੂੰ ਇੱਕ ਹੈਗੀ, ਤੂੰ ਪੂਰੀ ਕੁੱਤੇ ਦੀ ਪੂਛ ਆ, ਕੁੱਤੇ ਦੀ ਪੂਛ। ਆਏ ਪੱਟ ਲਿਆ ਤੀ ਓਏ। ਉਹ ਤੈਨੂੰ ਕਾਹਨੂੰ ਕਹਿਣਾ, ਇਹਨੂੰ ਕਹਿਣਾ ਕੰਜਰ ਦੀ ਰੰਨ ਨੂੰ, ਜਿਹੜੀ ਗੱਲ ਗੱਲ ਤੇ ਮਿਹਣੇ ਮਾਰਦੀ ਆ। ਚੱਲ ਅੰਦਰ, ਮੈਂ ਉਹਨਾਂ ਜੀਤ ਕੇ ਛਾਪ ਕਰਕੇ। ਏ ਯਾਈ ਓ ਏ ਚੁਚਮਾ।
ਹਾਂ ਭੌਂਕ।
ਇਹ ਕੁੱਟ ਕੇ ਕੁੰਡੀ ਲਾ ਲਈ, ਕਾਲ ਨਾ ਕਰੀ, ਕੁੱਤੇ ਬਿੱਲੇ ਬਹੁਤ ਫਿਰਦੇ ਉਰੇ।
ਬੁੱਝ ਭਲਾ ਮੈਂ ਕੌਣ ਮੱਖਣੀ ਲਾ ਕੇ।
ਮੱਖਣੀ ਤੋਂ ਤਾਂ ਤੂੰ ਮੇਰਾ ਮੱਖਣ ਏ ਲੱਗਦਾ ਹੈ। ਪਰ ਆ ਖਾਲੀ ਹੱਥ ਦੇਖ ਕੇ ਤਾਂ ਡਾਲਡਾ ਹੀ ਲੱਗਦਾ ਹੈ।
ਬੱਲੇ ਨੀ ਬੰਸ ਕੁਰੇ, ਅੱਜ ਖਾਲੀ ਹੱਥ ਆ ਗਿਆ ਤਾਂ ਮੈਨੂੰ ਡਾਲਡਾ ਹੀ ਬਣਾਤਾ।
ਮੇਰੇ ਮੱਖਣਾ, ਮਲਾਈ ਦੇ ਡੂਨਿਆ, ਮੈਨੂੰ ਪਤਾ ਹੈ ਤੂੰ ਮੇਰੇ ਵਾਸਤੇ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਆਇਆ ਹੋਵੇਂਗਾ। ਕੱਢ ਨਾ, ਕੀ ਲੈ ਕੇ ਆਇਆ?
ਸਹੁੰ ਲੱਗੇ ਮੈਨੂੰ ਤੇਰੀ, ਅੱਜ ਤਾਂ ਸੱਚੀ ਖਾਲੀ ਹੱਥ ਆਇਆ ਮੱਖਣੀ ਲਾ ਕੇ।
ਜੇ ਖਾਲੀ ਹੱਥ ਆਇਆ ਨਾ ਤਾਂ ਮੈਨੂੰ ਵੀ ਹੱਥ ਨਾ ਲਾਈਂ ਫਿਰ।
ਕੀ ਕਰਾਂ, ਕੋਈ ਮੁਰਗਾ ਅੜਿੱਕੇ ਨਹੀਂ ਆਇਆ। ਹੁਣ ਤਾਂ ਕਰਤਾਰੇ ਵਰਗੇ ਵੀ ਪਤਾ ਨਹੀਂ ਕਿੱਧਰ ਨੂੰ ਟਿੱਬ ਗਏ।
ਜੇ ਹੱਥ 'ਚ ਕੁਝ ਹੈ ਨਹੀਂ ਸੀ ਨਾ, ਫਿਰ ਇੱਥੇ ਕਾਸ ਤੋਂ ਆਇਆ?
ਕੀ ਦੱਸਾਂ, ਅੱਜ ਦਿਲ ਬੜਾ ਉਦਾਸ ਸੀਗਾ। ਮੈਂ ਸੋਚਿਆ ਬੰਸੋ ਕੋਲ ਜਾ ਕੇ ਦੋ ਚਾਰ ਮਿੱਠੀਆਂ ਮਿੱਠੀਆਂ ਗੱਲਾਂ ਹੀ ਕਰਾਵਾਂ ਮੱਖਣੀ ਲਾ ਕੇ।
ਜਦ ਨਾ ਤੂੰ ਖਾਲੀ ਹੱਥ ਆਉਣਾ ਹੈ, ਤਾਂ ਤੇਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਵੀ ਨਾ ਮੈਨੂੰ ਕੌੜੀਆਂ ਲੱਗਦੀਆਂ ਨੇ।
ਚੱਲ ਛੱਡ ਹੁਣ ਇਹਨਾਂ ਗੱਲਾਂ ਨੂੰ, ਐਂ ਦੱਸ ਕਿੰਨੀ ਕੁ ਘਾਟ ਰਹਿ ਗਈ ਹੁਣ ਤੇਰੇ ਗਹਿਣੇ ਪੂਰੇ ਹੋਣ 'ਚ?
ਹਲੇ ਨਾ ਮੇਰਾ ਵੱਡਾ ਸਾਰਾ ਹਾਰ ਰਹਿੰਦਾ ਸੋਨੇ ਦਾ।
ਹਾਰ ਦੀ ਕਿਹੜੀ ਗੱਲ ਐ, ਉਹ ਵੀ ਪੂਰਾ ਕਰ ਦਿੰਨੇ ਆ ਮੱਖਣੀ ਲਾ ਕੇ।
ਚੰਗਾ, ਛੇਤੀ ਛੇਤੀ ਜਾ ਤੇ ਛੇਤੀ ਛੇਤੀ ਆਈਂ ਹਾਰ ਲੈ ਕੇ, ਮੱਖਣੀ ਲਾ ਕੇ।
ਆ ਜਾਓ, ਆ ਜਾਓ ਕੋਈ, ਆ ਜਾਓ, ਆ ਜਾਓ।
ਲੈ ਆ ਵੇਲਾ ਹੋ ਗਿਆ, ਅਜੇ ਤੱਕ ਬੋਹਣੀ ਨਹੀਂ ਹੋਈ।
ਮੈਂ ਤਾਂ ਤੜਕੇ ਦਾ ਧੂਫ ਦਿੰਦਾ ਫਿਰਦਾ, ਲੱਗਦਾ ਕੋਈ ਅਸਰ ਹੁੰਦਾ ਦੀਦਾ ਨਹੀਂ ਯਾਰ।
ਓਏ ਤੁਸੀਂ ਇੱਥੇ ਬੈਠੇ ਗੱਲਾਂ ਹੀ ਮਾਰੀ ਜਾਇਓ, ਜਾ ਕੇ ਕਿਸੇ ਦਾ ਸਾਈਕਲ ਹੀ ਪੈਂਚਰ ਕਰਿਆਓ।
ਓਏ ਆਪਾਂ ਸਾਈਕਲਾਂ ਦੇ ਪੈਂਚਰ ਲਾਉਨੇ ਆ, ਨਾ ਕੀ ਕਰਨੇ ਆ।
ਉਹ ਤੇਰੀ ਅਕਲ ਨਾ ਗਿੱਟਿਆਂ 'ਚ ਹੀ ਰਹੀ, ਜੇ ਕਿਸੇ ਦਾ ਸਾਈਕਲ ਪੈਂਚਰ ਕਰਕੇ ਆਵਾਂਗੇ ਤਾਂਹੀਓ ਫਿਰ ਪੈਂਚਰ ਲਵਾਉਣ ਆਊ। ਆ ਛੋਟੂ, ਸਾਈਕਲ 'ਚ ਹਵਾ ਭਰੀ ਯਾਰ।
<laughs> ਛੋਟੂ ਕੇ ਮਾਂ ਭਰ ਦੂ, ਇਹਦੇ ਤਾਂ ਆਪ ਹੈ ਨਹੀਂ, ਇਹ ਤਾਂ ਆਪ ਸਕੂਟਰ ਦੀ ਟਿਊਬ ਜਿੱਡਾ।
ਓਏ ਕਦੇ ਕਿਸੇ ਗਾਹਕ ਨਾਲ ਚੱਜ ਨਾਲ ਵੀ ਗੱਲ ਕਰ ਲਿਆ ਕਰੋ, ਹੈਂ। ਚੱਲ ਛੋਟੂ ਭਰ ਹਵਾ।
ਓ ਬਾਈ 2 ਰੁਪਏ ਲੱਗਣਗੇ।
ਓਏ ਹਵਾ ਭਰਾਉਣ ਦੇ ਕਾਹਦੇ ਪੈਸੇ?
ਓਏ ਹਜੇ ਤੱਕ ਤਾਂ ਬੋਹਣੀ ਨਹੀਂ ਹੋਈ, ਭਰਾਣੀ ਆ ਭਰਾ, ਨਹੀਂ ਅੱਗੇ ਜਾ।
ਉਹ ਚੱਲ ਲੈ ਲਈ, ਹਵਾ ਤਾਂ ਭਰ, ਸਾਲਾ ਕੱਦੂ ਜਿਹਾ।
ਲੈ ਵੀ ਲੈ ਕੋਕੇ ਜੜਦੀ ਹਵਾ ਭਰਨ ਵਾਲੇ।
ਲੈ ਕੋਕੇ ਜੜਦੀ ਹੈ, ਪਹਿਲਾ ਗਾਹਕ ਆਇਆ ਸਾਲਿਓ, ਕੋਕੇ ਜੜ ਕੇ ਇਹਦੀ ਟੂਬ ਪਾੜਨੀ ਆ।
ਹੁਣ ਤਾਂ ਨਜ਼ਾਰੇ ਆਉਣਗੇ, ਚੱਲ ਪਈ ਆਪਣੀ ਦੁਕਾਨ, ਬਾਹਲੇ ਹੀ ਪੈਸੇ ਬਣਨਗੇ। ਫੇਰ ਤਾਂ ਮੈਂ ਆਪਣੀ ਮਰਜ਼ੀ ਦੀ ਕੁੜੀ ਨਾਲ ਵਿਆਹ ਕਰਵਾਉਂਗਾ ਤੇ ਸਾਕਾਂ ਵਾਲੇ ਪਿੱਛੇ ਪਿੱਛੇ ਘੁੰਮਣਗੇ, ਵਿਆਹ 'ਚ ਪਟਾਕੇ ਵਜਵਾਉਂਗਾ। ਆ ਪਹਿਲਾਂ ਹੀ ਪਟਾਕੇ ਵੱਜਣ ਲੱਗ ਪਏ। ਆਏ ਓਏ
ਉਹ ਤੇਰੇ ਵਿਆਹ ਦੇ ਪਟਾਕੇ ਨਹੀਂ ਵੱਜੇ, ਇਹ ਤਾਂ ਤੇਰੀ ਕੁਛ ਲੱਗਦੀ ਟੂਬ ਪੜਾਕਾ ਮਾਰ ਗਈ।
ਨਾ ਜਵਾਕ ਦੇ ਲੱਪੜ ਮਾਰਦਾ ਓਏ, ਜੇ ਟਿਊਬ ਪਾੜ ਗਈ ਤਾਂ ਪੱਕਾ ਪੈਂਚਰ ਲਾ ਦਿਆਂਗੇ।
ਉਹ ਮੈਂ ਨਹੀਂ ਲਵਾਉਣਾ ਕੋਈ ਪੱਕਾ ਪੈਂਚਰ, ਮੈਂ ਤਾਂ ਪਹਿਲਾਂ ਹੀ ਫਸ ਗਿਆ ਤੁਹਾਡੀ ਦੁਕਾਨ ਤੇ ਆ ਕੇ।
ਬਾਈ, ਹਵਾ ਭਰਾਈ ਦੇ 2 ਰੁਪਏ ਤਾਂ ਦੇ ਜਾ। ਆਏ ਓਏ
ਪਹਿਲਾਂ ਮੇਰਾ 50 ਰੁਪਈਏ ਦਾ ਨੁਕਸਾਨ ਕਰਤਾ ਸਾਲਾ 2 ਰੁਪਈਆਂ ਦਾ। ਪਰਾਂ ਹੋ ਜਾ ਕੱਛੂ ਕੁੰਮਾ ਜਿਹਾ ਨਾ ਹੋਵੇ ਤਾਂ। ਕਿਉਂ ਛੋਟੂ, ਕਰਾ ਲਈ ਬੋਣੀ? ਆ ਜਾ ਬਹਿ ਜਾ ਹੁਣ। ਅੱਜ ਹੋ ਗਿਆ ਪ੍ਰੋਗਰਾਮ ਲੇਟ, ਮਿੱਤਰਾਂ ਦੀ ਚੈਨ ਟੁੱਟ ਗਈ। ਅੱਜ ਹੋ ਗਿਆ ਪ੍ਰੋਗਰਾਮ ਲੇਟ, ਮਿੱਤਰਾਂ ਦੀ ਚੈਨ
ਓਏ ਮੈਂ ਕਰਾਂ ਗਾਹਕ ਨਾਲ ਗੱਲਬਾਤ।
ਉਹ ਚੁੱਪ ਕਰ ਜਾ ਓਏ, ਪਹਿਲਾਂ ਤੂੰ ਆਪਦੀਆਂ ਗੱਲਾਂ ਨੂੰ ਸੇਕ ਦੇ ਲਾ।
ਟੁੱਟ ਗਈ।
ਕਰਤਾਰਿਆ ਤੂੰ ਕਰ ਯਾਰ ਇਹਦੇ ਨਾਲ ਆੜਾ ਸਾੜਾ।
ਹਾਂ ਬਈ, ਹਵਾ ਭਰਾਉਣੀ ਆ।
ਹਵਾ ਦੀ ਲੋੜ ਤਾਂ ਤਾਂ ਪਊ ਜੇ ਚੱਲੂ, ਤੇ ਇਹ ਚੱਲੂ ਤਾਂ ਜੇ ਇਹਦੀ ਚੈਨ ਚੱਲੂ।
ਓ ਯਾਰ ਤੂੰ ਗਾਣੇ ਜਿਹਾ ਨਾ ਗਾ, ਕਰਾਉਣਾ ਦੱਸ ਕੀ ਇਹਦਾ।
ਗਾਣੇ ਤਾਂ ਅਸੀਂ ਗਾਉਣੇ ਹੀ ਹੋਏ ਬਾਬਿਓ, ਅਸੀਂ ਕਲਾਕਾਰ ਹੁੰਨੇ ਆ।
ਅੱਛਾ ਤੂੰ ਗਾਉਣ ਵਾਲਾ ਐ ਯਾਰ, ਐਂ ਗੱਲ ਐ, ਮੇਰੇ ਵਿਆਹ ਤੇ ਖਾੜਾ ਜ਼ਰੂਰ ਲਈ, ਨਾਲੇ ਉਹ ਪੰਜ ਚਾਰ ਕੰਜਰੀਆਂ ਜ਼ਰੂਰ ਲਈ।
ਚੰਗਾ ਚੰਗਾ, ਤੁਸੀਂ ਇਹਦੀ ਚੈਨ ਗੰਢੋ, ਮੈਂ ਅੱਗੇ ਪ੍ਰੋਗਰਾਮ ਤੇ ਵੀ ਜਾਣਾ।
ਓਏ ਤੁਸੀਂ ਗਾਉਣ ਵਾਲੇ ਹੋ ਕੇ ਸਾਈਕਲਾਂ ਤੇ ਤੁਰੇ ਫਿਰਦੇ ਆ?
ਹਾਂਜੀ, ਅਸੀਂ ਗਰੀਬ ਕਲਾਕਾਰ ਹੁੰਨੇ ਆ। ਮੇਰੇ ਸਾਜੀ ਵੀ ਮਗਰ ਰੇੜੇ ਤੇ ਆ ਰਹੇ ਆ। ਤੁਸੀਂ ਜਲਦੀ ਚੈਨ ਗੰਢੋ, ਅਸੀਂ ਪ੍ਰੋਗਰਾਮ ਤੇ ਜਾਣਾ।
ਲਓ ਜੀ, ਮੈਂ ਵੀ ਹੋ ਗਿਆ ਤਿਆਰ, ਚੱਕ ਓਏ ਆ ਬਾਜਾ ਜਾ।
ਇਹਦੀ ਬੇਇੱਜ਼ਤੀ ਨਾ ਕਰ ਓਏ, ਅਸੀਂ ਇਹਦੇ ਨਾਲ ਸੁਰ ਟਕਰਾਉਣੇ ਆ। ਤੁਸੀਂ ਜਲਦੀ ਚੈਨ ਗੰਢੋ, ਮੈਂ ਇਹਦੇ ਨਾਲ 2 ਮਿੰਟ ਗਲਾ ਗਰਮ ਕਰ ਲਵਾਂ।
ਲਓ ਵੀ ਤੁਸੀਂ ਪਾਓ ਸਾਈਕਲ ਲੰਮਾ, ਮੈਂ ਗੰਢਦਾ ਇਹਦੀ ਚੈਨ।
ਲੈ ਪਾ ਲੰਮਾ ਇਹ ਆ ਲੈ ਲੈ ਕਰਮਿਆ ਤੂੰ ਇੱਥੋਂ ਫੜ, ਇਹ ਲੈ ਲੈ
ਸਾ ਰੇ ਗਾ ਮਾ ਪਾ ਧਾ
ਚੱਲ ਇਹ ਲੈ ਕਰਮਿਆ ਨਟ ਖੋਲ ਲਾ, ਨਹੀਂ ਟੁੱਟਦਾ, ਵੱਢ ਦੇ ਵੱਢ ਦੇ, ਚੱਲ ਵੱਢ ਦੇ।
ਸਾ ਰੇ ਗਾ ਮਾ।
ਖੁੱਲ ਗਿਆ, ਚੱਲ ਚੱਲ ਖੁੱਲ ਗਿਆ।
ਲਓ ਬਈ ਚੈਨ ਤਾਂ ਗੰਢੀ ਗਈ।
ਇਹ ਉਹਦਾ ਮੈਨੂੰ ਫੜਾ ਯਾਰ ਤੂੰ। ਇਹ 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 ਇੱਥੇ ਪਾ ਤੂੰ, ਇਹ ਪਾ, ਇਹ ਚੈਨ
ਰੇ ਗਾ ਪਾ ਧਾ ਨੀ ਸਾ ਪਾ ਧਾ ਕਿਵੇਂ?
ਓ ਯਾਰ, ਇਹਦੇ ਖਾਤਰ ਤਾਂ ਸਾਰਾ ਸਾਈਕਲ ਖੋਲਣਾ ਪੈਣਾ।
ਕੱਢ ਲਾ, ਚੈਨ ਚੈਨ ਬਾਅਦ ਚੜ ਦਿਆਂਗੇ।
ਗਾ ਮਾ ਪਾ ਧੀ ਨੀ ਸਾ ਸਾ ਰੇ ਗਾ ਮਾ ਪਾ ਧਾ ਨੀ ਸਾ
ਇਹ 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 ਆ ਪਾ ਇਧਰੋਂ, ਇਹ ਲੈ
ਲਿਆ ਫੜਾ ਥੋੜਾ।
ਮਾ ਰੇ ਗਾ ਮਾ ਪਾ ਧਾ ਨੀ ਸਾ ਸਾ ਰੇ ਗਾ ਮਾ ਪਾ ਧਾ ਨੀ ਸਾ ਪਾ ਧਾ ਨੀ ਸਾ ਸਾ ਰੇ ਗਾ ਮਾ ਨੀ ਸਾ ਰੇ ਰੇ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਰੇ ਗਾ ਮਾ ਸਾ ਰੇ ਗਾ ਮਾ ਪਾ ਧਾ ਨੀ ਸਾ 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 ਪਾ ਧਾ ਨੀ ਸਾ ਸਾ ਰੇ ਗਾ ਮਾ ਨੀ ਸਾ ਰੇ ਰੇ ਨੀ ਸਾ ਰੇ ਰੇ ਨੀ ਸਾ ਰੇ ਰੇ ਸਾ ਰੇ ਗਾ ਮਾ ਪਾ ਧਾ ਨੀ ਸਾ
ਇਹ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ ਖੁੱਲ ਗਿਆ, ਵਿੱਚ ਵਿੱਚ ਖੁੱਲ ਗਿਆ। ਲੈ ਇਹ ਆ ਲੈ ਗਾ ਦੇ। ਕਿੰਨਾ ਸੋਹਣਾ ਗਾਉਂਦਾ ਯਾਰ ਇਹ। ਹੈ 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 ਸਿੰਗਰ ਹੁਣ ਤਾਂ ਇਹ ਜਿਉਂ। ਵਾਹ। ਇਹ ਆ ਲੈ, ਹਾਂ ਆ ਲੈ ਫੜ। ਹਾਂ ਵਾਹ ਵਾਹ ਹਾਂ। ਇਹ ਆ ਲੈ, ਐ ਪੱਲੀ ਚ ਪਾ ਦੇ ਵਿੱਚ, ਹੋਰ ਕੀ ਆ। ਹਾਂ ਇਹ ਤਾਂ ਹੁਣ ਜੜਿਆ ਨਹੀਂ ਜਾਂਦਾ ਅੰਦਰ ਫਸਾਨ। ਕਰਮਿਆ ਚੱਕ ਇਧਰੋਂ, ਇਹ ਰੱਖ ਇੱਥੇ। ਚੱਲ ਗੰਢ ਦਵਾ, ਚੱਕ ਚੱਕ ਪੱਲੀ ਚੱਕ ਦਾ ਗੰਢ ਦਾ ਤੇ ਦੇ ਦੇ ਗੰਢ ਦਾ ਤੇ
ਸਾ ਰੇ ਗਾ ਮਾ ਪਾ ਧਾ ਨੀ ਸਾ ਪਾ ਧਾ ਨੀ ਸਾ ਸਾ ਰੇ ਗਾ ਮਾ ਸਾ ਰੇ ਗਾ ਮਾ ਪਾ ਧਾ ਨੀ।
ਇਹ ਚੱਲ ਚੱਲ ਐ ਕਰੋ ਹੁਣ ਇਹ ਦਵਾ ਦੋ ਢਿੱਲਾ ਕਰ। ਇਹ ਆ ਲੈ ਬਾਈ, ਇਹ ਆ ਲੈ ਉਹਦਾ ਮੋਟਰਸਾਈਕਲ
ਬਾਬਿਓ ਆ ਕੀ ਪੱਲੀ ਜੀ ਮੇਰੇ ਸਿਰ ਤੇ ਰੱਖਤੀ, ਕਿੱਥੇ ਆ ਸਾਡੀ ਗੱਡੀ?
ਉਹ ਤੁਹਾਡੀ ਗੱਡੀ ਨਾ ਪੈਕ ਕਰਕੇ ਅਸੀਂ ਪੱਲੀ 'ਚ ਬੰਨਤੀ ਆ। ਕਰ ਵੀ ਛੋਟੂ ਇਹਨੂੰ ਚੈਨ ਨਾਲ ਸਨਮਾਨਤ।
ਤੁਹਾਡੀ ਚੈਨ ਤਾਂ ਗੰਢੀ ਗਈ, ਪਰ ਤੁਹਾਡਾ ਸਾਈਕਲ ਨਹੀਂ ਗੰਢਿਆ ਗਿਆ।
ਉਹ ਗੁਰੂ ਜੀ ਆਜੋ ਚੱਲੀਏ ਪ੍ਰੋਗਰਾਮ ਤੇ।
ਉਹ ਪ੍ਰੋਗਰਾਮ ਤੇ ਕਿਵੇਂ ਚੱਲੀਏ? ਇਹਨਾਂ ਨੇ ਤਾਂ ਸਾਈਕਲ ਪੱਲੀ 'ਚ ਬੰਨ ਕੇ ਮੇਰੇ ਸਿਰ ਤੇ ਰੱਖਤਾ। ਤੁਹਾਡਾ ਗੁਰੂ ਤਾਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਿਹਾ।
ਉਹ ਸਾਡੇ ਗੁਰੂ ਨੂੰ ਘਾਟਾ ਪਾਤਾ, ਫੜ ਲਓ ਇਹਨਾਂ ਨੂੰ ਓਏ, ਫੜ ਲਓ ਮੇਰੇ ਸਾਲਿਆਂ ਨੂੰ, ਭੱਜ ਨਾ।
ਫੜ ਲੋ ਓਏ।
ਆ ਗਿਆ। ਚੱਕ ਵਾਲਾ ਛੋਟੂ, ਚੱਲ ਜਾ ਕੋਠੇ ਤੇ ਨਿੱਕਾ ਨਿੱਕੇ ਤੇ ਜਾ ਤੂੰ। ਆ ਗਏ। ਉਹ ਚੱਲ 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 ਚੱਲ।
ਏ ਤੇਰਾ ਬੇੜਾ ਬਹਿ ਜੇ ਭੈਣ ਦਿਆ ਖਸਮਾ, ਅੰਨਾ ਤੂੰ ਹੈ ਆ ਕਰਤਾ ਤੀ ਮੈਂ ਤੂੰ ਰੰਡੀ ਹੋਣਾ। ਉਹ ਭੂਆ, ਮੈਂ ਕਦੋਂ ਵਿੱਚ ਮਾਰਿਆ? ਤੂੰ ਤਾਂ ਪਹਿਲੀ ਨਾਨ ਸਟਾਪ ਹੋਈ ਫਿਰਦੀ ਆ। ਸਾਲਿਆ 1.5 ਫੁੱਟਿਆ ਜਿਹਾ, ਤੂੰ ਭੂਆ ਨੂੰ ਦੱਸ ਨਹੀਂ ਸਕਦਾ ਵੀ ਮੂਰੇ ਤਾਰੀ ਆਉਂਦਾ?
ਉਹ ਮੈਨੂੰ 1.5 ਫੁੱਟੀਆ ਨਾ ਆਖੀ, ਮੈਂ 2 ਫੁੱਟ 2 ਇੰਚ ਦਾ ਬੰਦਾ, ਨਾਲੇ ਜੇ ਮੈਨੂੰ ਗੁੱਸਾ ਚੜ ਗਿਆ ਨਾ।
ਟਕਿਆ ਰਹਿ, ਟਕਿਆ ਰਹਿ, ਟਕਿਆ ਰਹਿ। ਨਾ ਕਿੱਥੇ ਜਾਣਾ ਹੁਣ ਮੇਰੇ ਪਿਓ ਦਿਆ ਸਾਲਿਆ? ਨਾ ਤੂੰ ਦੰਦੀਆਂ ਕਿਉਂ ਕੱਢਦਾ ਕੰਜਰ ਦਿਆ ਪੁੱਤਾ? ਜਦੋਂ ਵੀ ਮੈਂ ਘਰੋਂ ਨਿਕਲਦੀ ਆ, ਕਿਸੇ ਨਾ ਕਿਸੇ ਚ ਕੰਜਰ ਦਾ ਪੁੱਤਾ ਸਾਈਕਲ ਠੋਕ ਦਿੰਨਾ, ਤਾਂ ਹੀ ਤਾਂ ਐਡਾ ਕੁ ਰਹਿ ਗਿਆ ਕੋਕੋ ਕੋਕੋ ਕੋਕੋ। ਹੈਂ?
ਕੰਜਰ ਤਾਂ ਕੰਜਰੀ ਸਹੀ, ਮੈਂ ਵੀ ਆਪਦੇ ਸਕੇ ਬਾਪ ਦਾ ਨਹੀਂ ਹੂੰ ਜੇ ਤੇਰੇ ਨਾਲ ਇੱਕ ਪੈਰ ਵੀ ਪੁੱਟੂ। ਆ ਬੈਠਾ ਜੱਟ।
ਬੰਦਾ ਬਣ ਕੇ ਉਹਦੇ ਮਗਰ ਸਾਈਕਲ ਲਾ ਲਾ, ਵੱਡਾ ਬਣਿਆ ਬੈਠਾ ਕੈਰੀ ਢੀਂਸਾ।
ਠੀਕ ਹੈ, ਇੱਕ ਸ਼ਰਤ ਤੇ ਜਾਊਂ, ਜੇ ਸਾਈਕਲ ਹੌਲੀ ਚਲਾਵੇਂਗੀ।
ਮੈਂ ਸਾਈਕਲ ਦਾ ਬਣਾ ਦੂੰਗੀ ਜਹਾਜ਼, ਤਾਂ ਬਣ ਕੇ ਮਗਰ ਬਹਿ ਜਾ, ਕਿ ਇੱਥੇ ਹੀ ਬੈਠਾ ਰਹੇਗਾ ਮਾਂ ਦੇ ਦੁਨੀਆ।
ਲੈ।
ਵੇ ਫੰਨੇ ਖਾਂ, ਮੈਂ ਤਾਂ ਭਾਈ ਹੰਬ ਗਈ ਹੈ। ਬੇ ਕੰਜਰੋ, ਕੋਈ ਬੰਦਿਆਂ ਵਾਲੇ ਕੰਮ ਕਰ ਲੋ, ਬੰਦਿਆਂ ਵਾਲੇ। ਆਪਣੇ ਸਾਰੇ ਕੰਮ ਫੇਲ ਹੋ ਗਏ, ਫੇਲ।
ਭੂਆ, ਆ ਪਿਆ ਜੱਟ ਦਾ ਪਿਸਤੌਲ। ਅੱਜ ਤੋਂ ਬਾਅਦ ਜੱਟ ਨੇ ਛੱਡੀ ਬਦਮਾਸ਼ੀ। ਇਹ ਡੇਢ ਫੁੱਟੀਆ ਸਾਲਿਆ, ਤੈਨੂੰ ਤਿੰਨ ਵਾਰੀ ਤਾਰੀ ਨੂੰ ਮਾਰਨ ਭੇਜਿਆ, ਸਾਲਿਆ ਤੇਥੋਂ ਤਾਰੀ ਨਹੀਂ ਮਰੀ। ਭੂਆ, ਤੂੰ ਮਾਰ ਸਕੀਮ ਜਿਹਦੇ ਚ ਜ਼ਿਆਦਾ ਤੋਂ ਜ਼ਿਆਦਾ ਪੈਸਾ ਆਵੇ।
ਉਹ ਸਕੀਮ ਤਾਂ ਲੱਗੀ ਪਈ ਆ।
ਓਏ ਹੁਣ ਕਿਹੜੀ ਲਾਤੀ ਸਕੀਮ?
ਮੈਂ ਲੱਗੂਗੀ ਗਾਉਣ, ਮੈਂ ਬਣੂਗੀ ਕਲਾਕਾਰ।
ਉਹ ਕਲਾਕਾਰ ਨਹੀਂ ਹੁੰਦੇ, ਕਲਾਕਾਰ ਹੁੰਦੇ ਨੇ।
ਆ ਆਹੀ ਆਹੀ ਆਹੀ।
ਇਹ ਆਪਣਾ ਕੰਮ ਨਹੀਂ ਚੱਲਦਾ, ਆਪਾਂ ਫੇਲ ਹੋਵਾਂਗੇ।
ਫੇ ਕੰਜਰੋ, ਆਹ ਗੁੰਡਿਆਂ ਵਾਲਾ ਬੋਰਡ ਪੱਟੋ, ਇੱਥੇ ਬੀਬੋ ਭੂਆ ਟੀਵੀ ਕਲਾਕਾਰ ਲਾਓ।
ਭੂਆ, ਤੈਨੂੰ ਟੀਵੀ ਤੇ ਤਾਂ ਕਦੇ ਦੇਖਿਆ ਨਹੀਂ।
ਆਏ ਹਾਏ ਰੱਬਾ, ਇੱਕ ਮਿੰਟ, ਇੱਕ ਮਿੰਟ। ਉਹ ਟੀਵੀ ਕਲਾਕਾਰ ਕਾਹਨੂੰ ਆ ਮੈਂ? ਮੈਨੂੰ ਟੀਵੀ ਦੀ ਬਿਮਾਰੀ ਆ, ਤਾਂ ਹੀ ਤਾਂ ਮੈਂ ਲਿਖਾਉਣੀ ਆ ਟੀਵੀ ਕਲਾਕਾਰ। ਲੈ ਆਹ ਫੋਨ ਪਤਾ ਨਹੀਂ ਕਿੱਥੋਂ ਆ ਗਿਆ। ਹੈਲੋ, ਨਾ ਨਾ ਨਾ, ਬੰਦੇ ਮਾਰਨੇ ਛੱਡਤੇ। ਜੇ ਤੁਹਾਡੇ ਮੁੰਡਾ ਜੰਮਿਆ ਦੱਸਿਓ, ਅਸੀਂ ਪ੍ਰੋਗਰਾਮ ਲਾਉਣ ਆਵਾਂਗੇ। ਹੈਂ, ਗਾਇਕੀ ਦੇ ਮੈਂ ਕਰ ਦੂੰਗੀ ਵੱਟ, ਤਾਂ ਹੀ ਤਾਂ ਲੋਕ ਮੈਨੂੰ ਕਹਿੰਦੇ ਨੇ
ਬੀਬੋ ਭੂਆ ਨਾਨ ਸਟਾਪ।
ਉਹ ਤੇਰੀ ਬਾਜੇ ਬੇੜੀ ਕੰਜਰਾ ਤੇਰੀ ਹੈ, ਹੋਰ ਹੀ ਚੰਦ ਚੜਾਤਾ ਤੀਗਾ। ਉਹ ਪਹਿਲਾਂ ਤਾਂ ਚੋਰੀਆਂ ਹੀ ਕਰਦਾ ਤੀ, ਹੁਣ ਲੋਕਾਂ ਦੀਆਂ ਤੀਵੀਆਂ ਵੀ ਛੇੜਨ ਲੱਗ ਗਿਆ। ਹਾਏ ਨੀ ਬਿਮਲਾ, ਆਪ ਤਾਂ ਜਾ ਕੇ ਬਹਿ ਗਈ ਸਿਮਲਾ, ਹੁਣ ਮੈਂ ਦੱਸ ਕੀ ਕਰਾਂ?
ਕਰਨਾ ਕੀ ਆ ਬਾਪੂ, ਘਰੋਂ ਕੱਢ ਦੇ ਇਹਨੂੰ ਘਰੋਂ, ਕਦੇ ਕਾਲਾ ਮੂੰਹ ਕਰਾਊ ਆਪਣਾ ਦੋਨਾਂ ਦਾ ਇਹ।
ਕਾਲਾ ਮੂੰਹ ਕਿਹੜਾ ਪਹਿਲੀ ਵਾਰ ਹੋਣ ਲੱਗਿਆ, ਬਥੇਰੀ ਵਾਰ ਕਾਲਾ ਮੂੰਹ ਹੋਇਆ। ਹੁਣ ਤਾਂ ਮੇਰਾ ਸਾਲਾ ਗਧੇ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਕਿਹੜੀ ਕਿਹੜੀ ਗਲੀ ਜਾਣਾ, ਆਪ ਹੀ ਆ ਕੇ ਬਾਰਾਂ ਮੂਹਰੇ ਖੜ ਜਾਂਦਾ।
ਓ ਬਾਪੂ, ਮੇਰਾ ਨਾਮ ਆ ਤਾਰੀ, ਮੈਨੂੰ ਕੋਈ ਨਹੀਂ ਲੱਗੀ ਬਿਮਾਰੀ।
ਜੇ ਮੇਰਾ ਸਾਲਿਆ ਐਂ ਤੀਵੀਆਂ ਪਿੱਛੇ ਫਿਰਦਾ ਰਿਹਾ ਨਾ, ਕੋਈ ਨਾ ਕੋਈ ਬਿਮਾਰੀ ਜ਼ਰੂਰ ਲੱਗੂ ਤੈਨੂੰ। ਹੁਣ ਲਾਉਂਦਾ ਪੈਰੀਂ ਹੱਥ, ਪਹਿਲਾਂ ਨਹੀਂ ਦੀਂਹਦਾ ਤੀ।
ਬਾਪੂ, ਮੈਂ ਤੇਰੇ ਕੋਈ ਪੈਰੀਂ ਹੱਥ ਨਹੀਂ ਲਾਉਂਦਾ, ਤੇਰੇ ਪੈਰਾਂ ਦੀ ਆ ਗੰਦੀ ਮਿੱਟੀ ਦੀ ਸਹੁੰ ਖਾਨਾ ਵੀ ਜੇ ਮੈਂ ਘਰੋਂ ਵਗ ਗਿਆ, ਕੁਛ ਨਾ ਕੁਛ ਬਣ ਕੇ ਆਊਂ।
ਬਣੇਗਾ ਤੂੰ ਵੱਡਾ ਸਾਨੀਆ ਮਿਰਜ਼ਾ। ਨਾ ਤੂੰ ਖੜਾ ਕੀ ਦੇਖੀ ਜਾਂਦਾ? ਮਾਰਗਾ ਢੂਹੇ 'ਚ ਡਾਂਗ ਇਹਦੇ। ਮੇਰੇ ਸਾਲੇ ਨੇ ਜੀਤ ਪੈਂਚਰ ਵਾਲੇ ਦਾ ਨਾਂ ਖਰਾਬ ਕਰਕੇ ਰੱਖਤਾ।
ਪਹਿਲਾਂ ਕਿਹੜਾ ਤੇਰੇ ਨਾਂ ਤੇ ਮੇਲੇ ਲੱਗਦੇ ਨੇ? ਨਾਲੇ ਤੂੰ ਮੈਨੂੰ ਘਰੋਂ ਕੀ ਕੱਢੇਗਾ? ਆ ਤੁਹਾਡੇ ਭੁੱਖਿਆਂ ਦੇ ਕੌਣ ਰਹੂ? ਲਵੇ ਤਵੇ ਦਾ ਕਿਹੜਾ ਗੁਰਦੁਆਰਾ ਜਿੱਥੋਂ ਦਾ ਲਿਆ ਕੇ ਲੰਗਰ ਨਹੀਂ ਖਵਾਇਆ? ਸਾਲੇ ਮੰਗ ਖਾਣੀ ਚਾਤ।
ਉਹ ਦੇਖਦਾ ਕੀ ਆ ਭੜਕੀਲਿਆ, ਸਿੱਟ ਲਾਂਗੇ ਮੇਰੇ ਸਾਲੇ ਨੂੰ ਢਾਲਾ ਬੱਕਰੇ ਵਾਂਗੂ।
ਉਹ ਬਾਪੂ, ਇਹ ਸਿੱਟੂਗਾ ਮੈਨੂੰ? ਢਿੱਡ ਦੇਖ, ਲੰਗਰ ਖਾ ਖਾ ਕੇ ਛਾਤਰੀ ਵਾਂਗ ਵਧਾਇਆ ਪਿਆ। ਉਹ ਬਾਪੂ, ਤੂੰ ਕੀ ਬੋਲਣ ਨੂੰ ਮਰਦਾ? ਲਿਆ ਕੇ ਬਿਹਾਰ ਚੋਂ ਭਈਆ ਰਾਣੀ, ਸਾਡੀ ਤਾਂ ਸਾਰੀ ਨਸਲ ਖਰਾਬ ਕਰਤੀ। ਨਾਲੇ 20 ਵਾਰੀ ਲੈਣੇ ਬੁੜੀਆਂ ਤੋਂ ਤਾਂ ਦੱਖੂ ਦਾਣੇ, ਸ਼ਰਮ ਨਹੀਂ ਕਰਦਾ। ਉਹ ਠਰਕੀ, ਤੂੰ ਤਾਂ ਮੇਥੋਂ ਵੀ ਵੱਧ ਠਰਕੀ ਆ, ਠਰਕੀ ਬੁੜਾ।
ਐ ਨਹੀਂ ਹਟਦਾ ਤੂੰ ਮੇਰੇ ਸਾਲਿਆ, ਮੇਰੇ ਸਾਲਿਆ।
ਬਾਪੂ, ਮੈਥੋਂ ਨਹੀਂ ਹੁੰਦਾ ਮੱਝਾਂ ਦਾ ਸਿਆਪਾ, ਮੈਂ ਤਾਂ ਬਾਬਾ ਬਣੂੰਗਾ ਬਾਬਾ।
ਬਣਾਵਾਂ ਤੈਨੂੰ ਬਾਬਾ? ਤੂੰ ਮੈਨੂੰ ਨਾ ਤਪਾ, ਮੈਂ ਪਹਿਲੀ ਬਹੁਤ ਤਪਿਆ ਪਿਆਗਾ, ਹੋਰ ਨਾ ਮੈਥੋਂ ਕਿਤੇ ਦੱਖੂ ਦਾਣਾ ਲੈ ਲਈ। ਬਣੂ ਇਹ ਬਾਬਾ, ਇੱਕੋ ਦੂਜਾ ਸਾਲੇ ਨੇ ਮਰਵਾਤੇ ਤੀਗੇ। ਮਸਾਂ ਹੱਥ ਪੱਲਾ ਜੋੜ ਕੇ ਖਹਿੜਾ ਛਡਾਇਆ, ਨੂਰ ਦੇ ਤੀ ਫੰਨੇ ਖਾਨੇ ਡੇਰੇ 'ਚ।
ਬਾਪੂ ਮੰਨ ਜਾ ਮੰਨ ਜਾ, ਨਾਲੇ ਘਰੇ ਤੀਵੀਆਂ ਦੇਖਣ ਦੀ ਮੌਜ ਲੱਗ ਜੂ।
ਉਹ ਤੂੰ ਰਹਿਣ ਦੇ, ਜੇ ਤੁਹਾਡੇ ਆਹੀ ਲੱਛਣ ਰਹੇ ਨਾ, ਮੈਨੂੰ ਲੱਗਦਾ ਮੇਰੇ ਵਾਲੀ ਵੀ ਇੱਕ ਦਿਨ ਭਾਜੂ।
ਅੱਗੇ ਕਿਹੜਾ ਬਸਦੀ ਐ ਤੇਰੇ, ਨਾਲੇ ਭੱਜੀ ਨੂੰ ਮੈਂ ਕੀ ਭਜਾਊਂ।
ਆਪਣੀਆਂ ਮੈਸਾਂ ਨੂੰ ਸਾਂਭ, ਪਾਈ ਕੱਖ, ਮੈਂ ਤਾਂ ਬਾਬਾ ਬਣੂੰਗਾ, ਮੈਂ ਤਾਂ ਚੱਲਿਆ।
ਵਗ ਜਾ ਵਗ ਜਾ, ਤੂੰ ਵੀ ਉਸੇ ਦੀ ਭਾਈਆਂ, ਕਾਹਨੂੰ ਤੁਹਾਡੇ ਘਰ 'ਚ ਪੈ ਟਿਕਦੇ ਨੇਗੇ। ਕਰਦੇ ਕੀ ਨੇ ਨਾਨਕਿਆਂ ਕੰਨੀ ਦੀ ਮਾੜੀ ਨਸਲ। ਆਪ ਤਾਂ ਜਾ ਕੇ ਬਹਿ ਗਈ ਬਿਹਾਰ ਦੇ ਵਿੱਚ, ਆ ਕਾਲੇ ਪੀਲੇ ਜੇ ਮੇਰੇ ਪੱਲੇ ਪਾ ਲਾ ਬਾਣੀਆਂ। ਕਿਹਨੂੰ ਪੁੱਛ ਕੇ ਪੈਸੇ ਦਿੱਤੇ ਤੇ ਉਹਨੂੰ?
ਜੀਤ ਚਾ, ਮੈਂ ਤਾਂ ਤੇਰੀ ਲਿਹਾਜ਼ ਨੂੰ ਦਿੱਤੇ ਤੀ ਪੈਸੇ।
ਮੇਰੀ ਲਿਹਾਜ਼ ਕਾਹਦੇ ਨਾਲ ਆ? ਅੱਗੇ ਤੋਂ ਜੇ ਮੇਰੇ ਬਿਨਾਂ ਪੁੱਛੇ ਪੈਸੇ, ਨਾਲੇ ਮੈਂ ਉਹ ਕਰਤਾ ਕਰੋ ਵੱਡਾ ਆਇਆ। ਮੇਰੀ ਗੱਲ ਸੁਣ ਲੈ ਬਾਣੀਆਂ ਕਰਾੜ ਕੁੱਤਿਆ, ਜੇ ਮੁੜ ਕੇ ਮੇਰੇ ਘਰੇ ਆ ਕੇ ਵੜ ਗਿਆ ਨਾ, ਫਿਰ ਦੇਖ ਲਈ ਨਾ ਕਿਹਨੂੰ ਪੁੱਛ ਕੇ ਦਿੱਤੇ ਤੇ ਉਹਨੂੰ ਪੈਸੇ ਹੈ। ਮੈਂ ਆਪਦਾ ਛੋਟਾ ਮੁੰਡਾ ਬੇਦਖਲ ਕਰਤਾ, ਨਾਲੇ ਕਰਤਾ ਆਪਦਾ ਵੱਡਾ ਮੁੰਡਾ ਬੇਦਖਲ। ਹੁਣ ਤੂੰ ਦੇਖਦਾ ਜਾਈ, ਥੋੜੇ ਕੁ ਦਿਨਾਂ ਤੱਕ ਮੈਂ ਆਪਦੇ ਆਪ ਨੂੰ ਬੇਦਖਲ ਕਰੂੰਗਾ, ਫਿਰ ਲੈ ਲਈ ਬਾਬੇ ਵਾਲੇ ਠੋਲੂ। ਭਾਲਦਾ ਢਾਵੇਂ ਕਰਦਾ ਕੀ ਆ ਬਾਣੀਆਂ ਕਰਾੜ ਜਾ, ਵੱਡਾ ਆਇਆ।
ਤੂੰ ਕੁੱਤਾ, ਤੇਰਾ ਪਿਓ ਕੁੱਤਾ, ਤੁਹਾਡਾ ਸਾਰਾ ਖਾਨਦਾਨ ਕੁੱਤਾ। ਆਈ ਵੱਢ ਲਿਆ ਤੀ ਓਏ। ਉਹ ਤੈਨੂੰ ਕਾਹਨੂੰ ਕਹਿਣਾ, ਇਹਨੂੰ ਕਹਿਣਾ, ਇਹਨੂੰ ਕੰਜਰਾਂ ਦੇ ਸਰਦਾਰ ਨੂੰ। ਜੇ ਮੈਂ ਚਿਕਨੀ ਦਾ ਨਾ ਤਾਂ ਭਰ ਲੈ ਉਹਦੀ ਪਿੰਜਨੀ ਤੇ ਬੁਰਕਾ, ਫੇਰ ਜਵਾਬ ਆਊ। ਜੀਤ ਸਿਆਂ, ਐ ਨਹੀਂ ਜਾਂਦਾ ਮੈਂ, ਪੈਸੇ ਲੈ ਕੇ ਜਾਊ। ਹਾਂ, ਇਹਨਾਂ ਨੰਗਾ ਦਾ ਧਾਰ ਦੇ ਕੇ ਭੱਜ ਗਿਆ ਮੈਂ ਜੀ, ਤੂੰ ਕੀ ਕਰਾਂ ਹੁਣ?
ਓਏ ਤੂੰ ਖੜ ਜਾ, ਤੂੰ ਹਜੇ ਗਿਆ ਨਹੀਂ ਇੱਥੋਂ, ਤੂੰ ਜਾਣਾ ਕਿ ਨਹੀਂ? ਮਾਰ ਕੇ ਤੰਗਲੀ ਢਿੱਡ 'ਚ ਗਲੀਆਂ ਕਰ ਦੂੰ ਗਲੀਆਂ।
ਉਹ ਜੀਤ ਸਿਆਂ, ਗੁੱਸਾ ਕਰ ਗਿਆ ਤੂੰ ਤਾਂ। ਮੈਂ ਤਾਂ ਹੱਥੇ ਪਾਉਂਦਾ ਤੇ ਹੱਥੇ ਹੱਸ ਕੇ ਦਿਖਾ ਦੇ ਮਾੜਾ ਜਿਹਾ।
ਅੱਛਾ, ਹਾਸੇ ਪਾਉਂਦਾ ਤੀਗਾ?
ਹਾਂ, ਹੱਥ ਪਾਉਂਦਾ ਤੀ।
ਜਾ ਦਫਾ ਹੋ ਇੱਥੋਂ।
ਆ ਜਾਨਾ ਜਾਨਾ, ਐ ਨਹੀਂ ਜਾਂਦਾ ਜੀਤ ਸਿਆਂ, ਪੈਸੇ ਤਾਂ ਮੈਂ ਲੈ ਕੇ ਜਾਊਂ। ਤੁਹਾਡੇ ਉਰੇ ਥਾਣਾ ਬਿਠਾਊਂ, ਨਹੀਂ ਪੁਲਿਸ ਮੰਗਾਊਂ। ਜੇ ਫੇਰ ਵੀ ਨਾ ਨਾ ਛੜਿਆ, ਤੁਹਾਡਾ ਦੋਨਾਂ ਪਿਓ ਪੁੱਤਰਾਂ ਦਾ ਮੂੰਹ ਕਾਲਾ ਕਰਕੇ ਕੁੱਤੇ ਤੇ ਬਿਠਾ ਕੇ ਸਾਰੇ ਪਿੰਡ 'ਚ ਗੇੜੇ ਦਵਾਊਂ। ਹਾਂ, ਮੈਨੂੰ ਵੀ ਲੋਕ ਮੇਚੀ ਬਾਣੀਆਂ ਕਹਿੰਦੇ, ਮੇਚੀ ਬਾਣੀਆਂ।
ਹਟ ਜਾ, ਤੇਰੀ ਰੱਖ ਦੇ ਦੀ, ਚਾਹੇ ਮੈਨੂੰ ਫਾਂਸੀ ਹੋ ਜੇ, ਪਰ ਤੇਰੇ ਵਾਲਾ ਘੋਗਾ ਚਿੱਤਾ ਕਰੂੰਗਾ। ਖੜ ਜਾ, ਤੇਰੀ ਰੱਖ ਦੇ ਦੀ।
ਆਈ ਮਾਤਾ ਲੋਕੋ, ਏ ਬਚਾ ਲੋ।
ਸਾਲੀ ਮੂੰਗੀ ਦੀ ਦਾਲ ਕਰਦਾ ਕੀ ਆ ਹੁਣ ਬੜੀ ਤੂੰ ਇੱਧਰ।
ਹਾਏ ਹਾਏ ਹਾਏ, ਜੇ ਤੰਗਲੀ ਵੱਜਦੀ ਮੈਂ ਚੀਦਾ ਦਾ ਹੋ ਜਾਣਾ ਸੀ ਕੋਗਾ ਚਿੱਤ। ਅੱਜ ਲਾ ਦੇਣਾ ਤੀ ਜੀਤ ਨੇ ਪੱਕਾ ਪੈਂਚਰ। ਦੇਵੀ ਮੈਂ ਛੋਂ ਦੇਵੀ ਦੀ, ਅੱਜ ਤਾਂ ਤੇ ਬਚਾ ਲਿਆ ਮੈਂ ਨਾ ਤੇਰੇ ਚਾਲੇ ਤੇ। ਆਈ।
ਬਾਬੇ, ਆਪਾਂ ਕੀ ਕੀ ਕਰਿਆ ਕਰਾਂਗੇ?
ਜੇ ਕਿਸੇ ਦੀ ਮੱਝ ਨਾ ਮਿਲਦੀ ਜਾਵੇ ਕਟਰੂ ਮਰਦਾ, ਬਾਹਰ ਦੇਖ ਲਓ ਬੋਰਡ ਹੈ ਲੱਗਿਆ, ਹਰ ਕੰਮ ਬਾਬਾ ਕਰਦਾ।
ਪਿੰਡ 'ਚ ਕੁੱਤਾ ਤਾਂ ਸਿਆਣਦਾ ਨਹੀਂ ਉਹਨੂੰ ਕੋਈ।
ਕਰਕੇ ਗਲ ਵਿੱਚ ਮੱਝ ਦੇ ਟਿੰਡੀ ਪਾਵਾਂਗੇ, ਅੱਧੀ ਰਾਤ ਨੂੰ ਡੇਰੇ ਆ ਜੀ ਤੇ ਨੁਕਤੇ ਹੋਰ ਬਤਾਵਾਂਗੇ।
ਨਾ ਰਾਤ ਨੂੰ ਬੁਲਾਉਂਦਾ, ਦਿਨ 'ਚ ਕੀ ਬਾਬਾ ਮੱਕੀ ਗੁੱਡਦਾ?
ਫਿਰ ਬਾਬਾ ਜੀ, ਮੈਂ ਕੀ ਕੀ ਕਰਿਆ ਕਰੂੰਗੀ?
ਲੋਕਾਂ ਨੇ ਆਪਣੇ ਡੇਰੇ ਆਉਣਾ, ਤੇਰਾ ਕੰਮ ਹੈ ਤਾਗੇ ਪਾਉਣਾ। ਕਈ ਵਿਗੜੇ ਤਿਗੜੇ ਬੰਦਿਆਂ ਦੇ ਚਿਮਟਿਆਂ ਨਾਲ ਭੂਤ ਭਜਾਵਾਂਗੇ। ਇਹ ਦੁਨੀਆ ਲੁੱਟਣ ਕੰਨੀਓ ਬੈਠੀ, ਪਰ ਆਪਾਂ ਨੋਟ ਕਮਾਵਾਂਗੇ।
ਫਿਰ ਲੱਗਦਾ ਰੱਬ ਆਪਣੀ ਬਾਂਹ ਫੜੂ।
ਉਹ ਕੁੜੀਏ, ਰੱਬ ਤੇਰੀ ਬਾਂਹ ਫੜੇ ਨਾ ਫੜੇ, ਇਹ ਸਾਲਾ ਜ਼ਰੂਰ ਤੇਰੀ ਬਾਂਹ ਫੜੂ।
ਪਿੰਡ ਬੰਮਣੇ ਵਿੱਚ ਪਾਉਣੀ ਫੇਰੀ, ਰੱਬ ਨੇ ਸੁਣ ਲੈ ਗੱਲ ਜਕੇਰੀ। ਗੈਰੀ ਢੀਂਡਸੇ ਵਾਂਗੂ ਬੱਲੇ ਬੱਲੇ, ਏਸੀ ਕਾਰ ਫਿਰ ਹੋਣੀ ਥੱਲੇ।
ਸਾਈਕਲਾਂ ਨੂੰ ਪੈਂਚਰ ਕਦੇ ਲਾਇਆ ਨਹੀਂ, ਏਸੀ ਕਾਰ ਭਾਲਦਾ ਥੱਲੇ।
ਜੈ ਬਾਬੇ ਦੀ।
ਜਿਉਂਦੀ ਰਹੋ।
ਵੱਡਾ ਬੂਬਨਾ ਬਣਿਆ ਫਿਰਦਾ, ਇਹਨੇ ਐ ਨਹੀਂ ਲੋਟ ਆਉਣਾ, ਇਹਨੂੰ ਮੈਂ ਦਿਖਾਉਣਾ ਝੱਟ। ਓਏ ਵਿਹਲਿਓ, ਇਕੱਠੇ ਹੋ ਕੇ ਇੱਥੇ ਬੈਠ ਗਏ। ਇੱਥੇ ਰਾਤ ਨੂੰ ਕਿਸੇ ਦੇ ਗਹਾਰੇ ਨੂੰ ਲਾਵੋਗੇ ਅੱਗ, ਨਾਲ ਤਾਂ ਮੇਰੇ ਟੰਬੇ ਪਵਾਵੇਂਗਾ ਨਾਲੇ ਆਪਦੇ। ਚਲੋ ਖੜੇ ਹੋ ਬੈਠੋ। ਕਰਦੇ ਕੀ ਨੇਗੇ ਵੱਡੇ ਬੂਬਨੇ?
ਸੰਤਾਂ ਨੇ ਪਾਈ ਫੇਰੀ ਰਹੇ ਬਸਤੀ ਨਗਰੀ ਤੇਰੀ।
ਓਏ ਰੁਕ ਰੁਕ, ਆ ਬੱਠਲ ਜਿੱਡਾ ਬਥਾੜਾ ਚੱਕਿਆ ਕਿੱਧਰ ਚੱਲਿਆ?
ਬਾਪੂ, ਮੈਂ ਪੰਜ ਸੱਤ ਪਿੰਡਾਂ 'ਚ ਗੇੜੀ ਲਾ ਕੇ ਆਉਣਾ।
ਨਾ ਗੇੜੀ ਲਾ ਕੇ ਆਉਣਾ, ਨਾ ਗੇੜੀ ਲਾਉਣ ਨੂੰ ਤੂੰ ਸਿੰਗਮ ਹੈ।
ਨਹੀਂ ਬਾਪੂ, ਪਿੰਡਾਂ 'ਚ ਗੇੜੀ ਲਾਉਣ ਨਾਲ ਜਨਾਨੀ ਨਾਲ ਜਾਣ ਪਛਾਣ ਵੱਧਦੀ ਹੈ।
ਵੱਧਦੀ ਐ, ਇਸੇ ਕੰਮਾਂ ਜੋਗਾ ਰਹਿ ਗਿਆ ਮੇਰੇ ਸਾਲਿਆ। ਭੱਜ ਇੱਥੋਂ।
ਲੁਕ ਲੁਕ ਦੁਨੀਆ ਤੋਂ ਅਸੀਂ ਰੋਂਦੇ ਰਹੇ, ਰੋਟੀਆਂ ਪਕਾਈਆਂ ਨਾਲ ਭਾਂਡੇ ਧੋਂਦੇ ਰਹੇ। ਆਹ ਉਹ ਕਿੱਧਰ ਨੂੰ ਚੱਲੀ ਲਿਸ਼ਕਾ ਮੁਸ਼ਕਾ ਲਾ ਕੇ?
ਸਾਡੇ ਪਿੰਡ ਵਾਲਾ ਭਾਈ ਜੀ ਮਰ ਗਿਆ, ਉੱਥੇ ਚੱਲੀ ਐ। ਨਾ ਤੈਨੂੰ ਕੀ ਸੂਲ ਹੁੰਦਾ?
ਨਾ ਮਰ ਗਿਆ ਹੈ ਪਾਠੀ, ਮੇਰਾ ਮਤਲਬ ਆਏ ਕਿਵੇਂ ਪੂਰਾ ਹੋ ਗਿਆ?
ਨਹਾਉਣ ਲੱਗਾ ਸੀ, ਪੈਰ ਤਿਲਕ ਗਿਆ, ਲਾਸ਼ ਲੱਭੀ ਐ ਉਹਦੀ ਫੁੱਲੀ ਹੋਈ।
ਮੈਂ ਤਾਂ ਉੱਥੇ ਹੀ ਕਹਤਾ ਸੀਗਾ ਵੀ ਡੁੱਬ ਕੇ ਮਰੇਗਾ, ਜਿੱਦਾਂ ਤੇਰੇ ਵਰਗੀ ਚਾਵਲ ਟੀਮ ਨਾਲ ਮੇਰਾ ਨੰਦ ਪੜਾਏ ਸੀਗੇ।
ਨਾ ਚਵਲ ਮੈਂ, ਚਵਲ ਤੂੰ, ਤੇਰਾ ਖਾਨਦਾਨ ਕੰਜਰਾ ਦੀ ਨੂੰ ਹੈ ਹਲੇ ਮੈਨੂੰ ਚਵਲ ਦੱਸਦਾ ਏ।
ਉਹ ਮੈਂ ਹੀ ਸੀਗਾ ਜਿਹੜਾ ਤੈਨੂੰ 10 ਸਾਲ ਝੱਲ ਗਿਆ, ਨਹੀਂ ਤੇਰੇ ਵਰਗੀ ਜਨਾਨੀ ਕੋ 10 ਮੀਟਰ ਰੱਖੇ ਗੰਦੇ ਖਾਨਦਾਨ ਦੀ।
ਮੇਰੇ ਖਾਨਦਾਨ ਦੀ ਬੇਇੱਜ਼ਤੀ ਅੱਜ ਨਹੀਂ ਬਚਦੀ, ਅੱਜ ਨਹੀਂ ਮੈਂ ਬਚਦੀ, ਤੇਰੇ ਸਿਰ ਚੜ ਕੇ ਮਰੂੰਗੀ।
ਮਰ ਜਾ, ਮਰ ਜਾ।
ਪਰ ਮਰੂੰਗੀ ਕਾਹਦੇ ਨਾਲ?
ਐ ਕਰ, ਆ ਬਿਜਲੀ ਵਾਲੀ ਤਾਰ ਨੂੰ ਹੱਥ ਲਾ ਲੈ।
ਹਾਂ, ਅੱਜ ਮੈਂ ਤਾਰਾਂ ਨਾਲ ਲਟਕ ਕੇ
ਹੈ ਮਰੀ ਨਹੀਂ ਹੈਗੀ ਆ। ਤੁਹਾਡਾ ਬਾਜੇ ਬੇੜਾ ਤੁਹਾਡਾ ਬਿਜਲੀ ਵਾਲਿਓ, ਉਹ ਮਸਾ ਮਸਾ ਤਾਂ ਮਰਨ ਲੱਗੀ ਸੀਗੀ, ਅੱਜ ਬਿਜਲੀ ਬੰਦ ਕਰਤੀ। ਖੰਡ ਜੇ ਕਹੇ ਹੱਟ ਤੋਂ ਜ਼ਹਿਰ ਲਿਆ ਦੇ।
ਅੱਛਾ, ਤਾਂ ਤੂੰ ਮੈਨੂੰ ਜ਼ਹਿਰ ਦੇ ਕੇ ਮਾਰੇਂਗਾ? ਆਏ ਨਹੀਂ ਮਰਦੀ ਕੰਜਰਾ, ਤੁਹਾਡਾ ਖਾਨਦਾਨ ਮਾਰ ਕੇ ਮਰੂੰਗੀ। ਰੁੱਟ ਜਾਣਿਆ, ਅੱਜ ਕਰਦੀ ਮੈਂ ਆਪਣੇ ਭਾਈਆਂ ਨੂੰ ਫੋਨ, ਉਹੀ ਤੈਨੂੰ ਕਰਨਗੇ ਸਿੱਧਾ।
ਜਾ ਕਰਦੇ, ਜਾ ਕਰਦੇ ਯਾਰ, ਨਹੀਂ ਕਿਸੇ ਤੋਂ ਡਰਦਾ ਮੇਰੇ ਸਾਲੇ ਨੇ।
ਤੇ ਰਹੂ ਮੁੰਡੇ ਮੇਰਾ।
ਆਖਰ ਨੂੰ ਜੇ ਚਾਰ ਥੱਪੜ ਮਾਰ ਵੀ ਜਾਣਗੇ, ਮੇਰਾ ਕੀ ਕੁਛ ਘਸ ਜੂਗਾ? ਨਾਲੇ ਕਿਹੜਾ ਪਹਿਲੀ ਵਾਰ ਕੁੱਟਣ ਲੱਗੇ ਨੇ, ਆਖਰ ਨੂੰ ਰਿਸ਼ਤੇਦਾਰੀ ਰਿਸ਼ਤੇਦਾਰ ਦੇ ਕੰਮ ਆਉਂਦਾ। ਚਲੋ। ਚੋਰ ਚੋਰ ਚੋਰ!
ਦੇਖ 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 ਦੇਖ, ਕਿਵੇਂ ਲੰਬੀਆਂ ਤਾਣੀ ਪਿਆ, ਜਿਵੇਂ ਮਹਾਰਾਜਾ ਪਟਿਆਲਾ ਲੱਗਿਆ ਹੋਵੇ ਹੈ। ਮਾੜੀ ਮੋਟੀ ਕੋਈ ਸ਼ਰਮ ਕਰ ਲਿਆ ਕਰ, ਕੰਮ ਤੇ ਜਾਣ ਲੱਗਾ ਤੈਨੂੰ ਮੌਤ ਪੈਂਦੀ ਹੈ।
ਓਏ ਹੋਏ ਓਏ, ਮੈਂ ਤਾਂ ਸੁਪਨੇ ਦੇ ਵਿੱਚ ਬਹੁਤ ਵੱਡੀ ਕੰਪਨੀ ਦੇ ਵਿੱਚ ਜੌਬ ਤੇ ਲੱਗਣ ਲੱਗਾ ਸੀ, ਆ ਤੈਂ ਆ ਕੇ ਠਾਤਾ।
ਕਿਉਂ, ਸੁਪਨੇ ਦੇ ਵਿੱਚ ਤੇਰੇ ਬਾਪ ਨੇ ਕਿਹੜੀ ਕੰਪਨੀ ਖੋਲੀ ਹੈ? ਘਰ ਦੇ ਵਿੱਚ ਤੂੰ ਵਿਹਲਾ ਬੈਠਾ ਮੰਨੀਆਂ ਤੋੜ ਤੋੜ ਖਾਈ ਜਾਂਦਾ, ਕੋਈ ਸ਼ਰਮ ਕਰ ਲੈ ਸ਼ਰਮ।
ਓਏ ਮੈਂ ਤਾਂ ਬਥੇਰੀ ਕਰਦਾ, ਸ਼ਰਮੇ ਨਹੀਂ ਆਉਂਦੀ, ਮੈਂ ਦੱਸ ਕੀ ਕਰਾਂ?
ਹਾਏ ਵੇ ਵਿਚੋਲਿਆ, ਬੇੜਾ ਬਹਿ ਜਾਵੇ ਤੇਰਾ, ਜਿਹੜੀ ਇਹੋ ਜਿਹੇ ਨਿਕੰਮੇ ਬੰਦੇ ਦੇ ਲੜ ਲਾਤੀ। ਵੇ ਜੀਤ,
ਹਾਂ ਖੰਡ,
ਤੂੰ ਮਰ ਕਾਹਤੋਂ ਨਹੀਂ ਜਾਂਦਾ?
ਕੱਲੋਂ ਮਰ ਜੂ, ਮੇਰਾ ਮਤਲਬ ਹੈ ਕੱਲੋਂ ਵਗ ਜੂ ਕੰਮ ਤੇ, ਤੂੰ ਗੁੱਸੇ ਨਾ ਹੋਇਆ ਕਰ ਸਵੇਰੇ ਸਵੇਰੇ।
ਕਿਉਂ, ਕੱਲ ਨੂੰ ਕਿਹੜੀ ਤੇਰੇ ਪਿਓ ਦੀ ਸਿਫਾਰਿਸ਼ ਲੱਗਣ ਵਾਲੀ ਹੈ?
ਵੈਸੇ ਇੱਕ ਗੱਲ ਕਹਾਂ ਮਿੱਠੀ, ਜਨਾਨੀ ਤਾਂ ਤੂੰ ਚਬਲੀ ਆ, ਆ ਟ੍ਰੇਨ ਦੀ ਸੰਗਲੀ ਖਿੱਚੇ ਤੋਂ ਰੁਕ ਜਾਂਦੀ ਆ, ਆ ਤੇਰੀ ਲੋਤਰੋਂ ਨਹੀਂ ਰੁਕਦੀ ਹੈਗੀ, ਗੰਦੇ ਖਾਨਦਾਨ ਦੀ।
ਹਾਂ, ਮੇਰੇ ਖਾਨਦਾਨ ਤੇ ਨਾ ਜਾਈ, ਕਤਲ ਹੋ ਜਾਣਗੇ, ਗੰਡਾਸੀਆਂ ਚੱਲ ਪੈਣਗੀਆਂ, ਖੂਨ ਦੀਆਂ ਨਦੀਆਂ ਵਗ ਜਾਣਗੀਆਂ। ਨਾਲੇ ਮੈਂ ਤੇਰਾ ਨਹੀਂ ਖਾਂਦੀ, ਮੇਰੇ ਭਾਈ ਪਾ ਕੇ ਜਾਂਦੇ ਨੇ ਸਾਰਾ ਰਾਸ਼ਨ।
ਓਏ ਚੰਗਾ ਮੇਰੀ ਮਾਂ, ਮੈਂ ਵਗ ਜਾਨਾ ਘਰੋਂ, ਜਾ ਕੇ ਕੱਪ ਚਾਹ ਦਾ ਭੇਜ ਦੀ।
ਨਾ ਕੌਫੀ ਨਾ ਬਣਾ ਲਿਆ ਵਾ, ਤੇਰੇ ਪਿਓ ਦੀ ਨੌਕਰ ਨਹੀਂ ਲੱਗੀ ਹੋਈ, ਜਾ ਕੇ ਫੂਕ ਲਾ ਆਪਣਾ ਮੂੰਹ ਮੱਥਾ ਆਪੇ।
ਮਰਜ਼ੀ ਆ ਤੇਰੀ। ਕੋਈ ਗੱਲ ਨਹੀਂ, ਮੈਂ ਵੀ ਕਿਸੇ ਦੇ ਹੱਥਾਂ ਕੰਨੀ ਨਹੀਂ ਝਾਕਦਾ, ਆਪੇ ਥੱਪ ਲੂ ਰੋਟੀਆਂ, ਆਪੇ ਪੌਰ ਨੇ ਥੱਪੀਆਂ ਰੋਟੀਆਂ, ਆਪੇ ਚਾਹ ਬਣਾ ਲੂ ਨੀ ਮੇਰੀ ਗੁਗਲੋ ਮੁਗਲੋ। ਓ ਜੀਤ। ਹਾਂ ਮੁੰਡਿਆ, ਵੈਸੇ ਇੱਕ ਗੱਲ ਕਹਾਂ? ਬੋਲ ਬੋਲ। ਆ ਜਨਾਨੀ ਨੇ ਨਾ ਤੇਰਾ ਬੈਂਡ ਵਜਾ ਰੱਖਿਆ। ਸਹੀ ਗੱਲ ਹੈ।
ਓਏ ਬਿੱਲਿਆ, ਜੀਤ ਪੈਂਚਰਾਂ ਵਾਲੇ ਨੂੰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਨੱਡੀ ਪਸੰਦ ਆਈ ਹੈ। ਓਏ ਮੁੰਡਿਆ, ਜਾ ਜਾ ਕੇ ਕਹਿ ਦੇ ਗੁਲਾਬੋ ਨੂੰ ਕਿ ਰਾਤ ਨੂੰ 8 ਵਜੇ ਜੀਤ ਪੈਂਚਰਾਂ ਵਾਲੇ ਦੀ ਹਵੇਲੀ ਚ ਆ ਜਾਵੇ।
ਜੀਤਿਆ, ਜੇ ਗੁਲਾਬੋ ਨੇ ਆਉਣ ਤੋਂ ਨਾ ਕਰਤੀ ਤਾਂ ਫੇਰ?
ਨਹੀਂ ਓਏ, ਪੈਂਚਰਾਂ ਵਾਲੇ ਨੂੰ ਨਾ ਸੁਣਨ ਦੀ ਆਦਤ ਨਹੀਂ। ਜੇ ਮੇਰਾ ਦਿਮਾਗ ਖਰਾਬ ਹੋ ਗਿਆ ਤਾਂ ਮੈਂ ਪੂਰੇ ਭਾਰਤਪੁਰ ਦੀ ਗਲੀ ਚ ਖੜਕਾ ਦਾਂਗਾ ਮੁੰਡਿਆ।
ਜੀਤਿਆ, ਗੁਪਤ ਸੂਤਰਾਂ ਤੋਂ ਪਤਾ ਚੱਲਿਆ ਕਿ ਗੁਲਾਬੋ ਕਿਸੇ ਹੋਰ ਨੂੰ ਇਸ਼ਕ ਕਰਦੀ ਹੈ ਓਏ।
ਨਹੀਂ ਓਏ, ਜੇ ਭਾਰਤਪੁਰ ਵਿੱਚ ਜਾਊਗੀ ਤਾਂ ਜੀਤ ਪੈਂਚਰਾਂ ਵਾਲੇ ਦੀ ਜਾਨ ਜਾਊਗੀ, ਨਹੀਂ ਮੈਂ ਸਾਰਿਆਂ ਨੂੰ ਲੱਤ ਤੇ ਲੱਤ ਧਰ ਕੇ ਪਾੜ ਦੂੰਗਾ ਮੁੰਡਿਆ।
ਕੀ ਹੋਇਆ? ਕੀ ਦੌਰਾ ਪੈ ਗਿਆ ਤੈਨੂੰ? ਚੰਗੀ ਭਲੀ ਪੱਗ ਪਾੜ ਕੇ ਧਰਤੀ, ਨਾਲੇ ਦੇਖ ਲੈ ਕਿਸੇ ਰੰਨ ਦਾ ਸੁਪਨਾ। ਹਾਏ ਵੇ ਰੱਬਾ, ਮੇਰੀ ਤਾਂ ਕਿਸਮਤ ਸੜ ਗਈ। ਮੈਂ ਪੁੱਛਦੀ ਐ ਵੀ ਕਦ ਤੱਕ ਚੱਲੂ ਤੇਰਾ ਇਹ ਡਰਾਮਾ?
ਉਹ ਮੇਰੀ ਗੱਲ ਤਾਂ ਸੁਣ ਲੈ।
ਕੀ ਮੈਂ ਸੁਣ ਲਵਾਂ ਤੇਰੀ? ਮੇਰਾ ਜੀ ਕਰਦਾ ਨਾ ਤੱਤਾ ਖੁਰਚਣਾ ਕਰਕੇ ਨਾ ਤੇਰੀਆਂ ਅੱਖਾਂ ਦਾਗ ਦਿਆਂ। ਤਾਂ ਪਾਲੀ ਇਸ ਕੰਜਰ ਨੇ, ਇਹਨਾਂ ਸੁਪਨਿਆਂ ਨੇ ਤੈਨੂੰ ਕੱਖ ਨਹੀਂ ਦੇਣਾ। ਜਾ ਕੇ ਕੋਈ ਕੰਮ ਧੰਦਾ ਦੇਖ ਲੈ।
ਉਹ ਦੇਖ ਲੈਣਾ, ਮੈਂ ਗੱਲ ਤਾਂ ਸੁਣ ਲੈ ਮੇਰੀ।
ਕੀ ਮੈਂ ਸੁਣਨਾ? ਕੀ ਮਿੱਠੀ ਤੇਰੀ, ਹੁਣ ਕੀ ਤੇਰੀ ਮਿੱਠੀ?
ਹਾਏ ਓ ਰੱਬਾ, ਓਏ ਮੈਨੂੰ ਸਮਝ ਨਹੀਂ ਆਉਂਦੀ, ਸੁਪਨੇ ਤਾਂ ਮੈਂ ਲੈਣਾਗਾ, ਇਹਨੇ ਪਤਾ ਨਹੀਂ ਕੀ ਕਰੰਟ ਲੱਗਦਾ।
ਇਹਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਹੋਏ ਹੋਏ, ਤੂੰ ਨਾ ਪੰਗੇ ਲਾ, ਲਾਈਟ ਆ ਜੂਗੀ।
ਹਫਤਾ ਹਫਤਾ ਦਾ ਲਾਈਟ ਨਹੀਂ ਆਉਂਦੀ ਹੈਗੀ। ਹਾਂ, ਉਹ ਪੱਖਾ ਨਹੀਂ ਚੱਲਦਾ, ਸਾਰੀ ਰਾਤ ਮੱਛਰ ਖਾਂਦਾ ਹੈ।
ਓਏ ਤੂੰ ਨਾ ਪੰਗੇ ਲਿਆ ਕਰ, ਲਾਈਟ ਦਾ ਕੋਈ ਪਤਾ ਨਹੀਂ ਹੁੰਦਾ। ਆਏ ਲਾਈਟ ਆ ਗਈ, ਲਾਈਟ ਆ ਗਈ ਓਏ, ਲਾਈਟ ਆ ਗਈ। ਓ ਬਿਜਲੀ ਵਾਲਾ ਜਾਂਦੇ ਰਹੋ, ਓ ਬਿਜਲੀ ਵਾਲਾ ਜਾਂਦੇ ਰਹੋ, ਟੈਨਸ਼ਨ ਨਹੀਂ, ਤੁਹਾਨੂੰ ਕਰੰਟ ਛੱਡਦਾ ਬਿਜਲੀ ਵਾਲਾ ਫੁੱਲ ਛੱਡ ਕੇ ਡੰਡਾ ਮਾਰ, ਡੰਡਾ ਮਾਰ, ਡੰਡਾ ਮਾਰ, ਡੰਡਾ।